ਤਾਂ ਇੱਕ ਪਤਾ ਲੱਗਿਆ ਸੀਗਾ ਪੁਲਿਸ ਕੋਲ ਇਹ ਸੂਚਨਾ ਮਿਲੀ ਸੀ ਕਿ ਇੱਕ ਲੜਕਾ ਹੈ ਰਾਜਕੁਮਾਰ ਉਰਫ ਰਾਜਾ ਸਨਫ ਸੋਨੀਮਲ ਇਹ ਰੂਪਨਗਰ ਬਹੁਤ ਪੁਰਾਣਾ ਰਹਿਣ ਵਾਲਾ ਤੇ ਇਹਨਾਂ ਦੀ ਜਿਹੜੀ ਹੈ ਹਸਪੀਟਲ ਐਡਮਿਟ ਨੇ ਤੇ ਇਹਨਾਂ ਦੀ ਉੱਤੇ ਡੇਕ ਹੋ ਗਈ ਤਾਂ ਪ੍ਰੀਲਿਮినਰੀ ਤੌਰ ਦੇ ਉੱਤੇ ਜਿਹੜੀ ਹੈਗੀ ਹੈ ਪੁਲਿਸ ਨੇ ਇਹਦੇ ਵਿੱਚ ਜਿਹਦੇ ਘਰਦਾਰੋਂ ਵੀ ਬਹੁਤੀ ਕੋਈ ਜਾਣਕਾਰੀ ਨਹੀਂ ਸੀਗੀ। ਤੋਂ ਅਸੀਂ ਇਹਨਾਂ ਦੀ ਜਿਹੜੀ ਇਹ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਤੇ ਡਿਊਰਿੰਗ ਦੀ ਕੋਰਸ ਆਫ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਜਿਹੜਾ ਲੜਕਾ ਹੈ ਰਾਜਕੁਮਾਰ ਉਸ ਰਾਜਾ ਦੀ ਉਮਰ ਹੈ ਕਰੀਬ 28 ਸਾਲ ਦੀ। ਤੇ ਇਹਨਾਂ ਨੇ ਜਿਹੜਾ ਕੋਈ ਨਸ਼ੀਲੀ ਚੀਜ਼ ਵਗੈਰਾ ਲਈ ਹੈ। ਉਦੇ ਬਾਰੇ ਜੇ ਪਤਾ ਨਹੀਂ ਲੱਗਿਆ ਕਿ ਕਿਹੜੀ ਹੈ ਉਹ ਤਾਂ ਤੇ ਉਹਦੇ ਸੰਬੰਧੀ ਜਦੋਂ ਇਹਨਾਂ ਦੇ ਅਸੀਂ ਕਾਰਵਾਈ ਸ਼ੁਰੂ ਕੀਤੀ ਹੈ ਉਹਦੀ ਕਾਰਵਾਈ ਕਰਦੇ ਹੋਏ ਸਾਨੂੰ ਕੁਝ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈਆਂ ਤਾਂ ਡਿਊਰਿੰਗ ਉਸ ਕਾਰਵਾਈ ਦੇ ਅਧੀਨ ਅਸੀਂ ਇੱਕ ਮੁਕਦਮਾ ਦਰਜ ਕਰ ਰਹੇ ਹਾਂ ਤੇ ਉਸ ਮੁਕਦਮੇ ਦੇ ਵਿੱਚ ਜਿਹੜਾ ਹੈਗਾ ਉਹਦੀ ਤਫਤੀਸ਼ ਚੱਲੀ ਹੋਏਗੀ ਉਹਦੇ ਵਿੱਚ ਇਹਨਾਂ ਦੀ ਜਿਹੜੀ ਮੌਤ ਦਾ ਜਿਹੜਾ ਅਸਲ ਕਾਰਨ ਹੈਗਾ ਇਹ ਕੋ ਸਾਹਮਣੇ ਆਏਗਾ ਕਿਉਂਕਿ ਇਹਨੂੰ ਦਾ ਪੋਸਟਮਾਰਟਮ ਕਰਵਾਇਆ ਜਾਏਗਾ ਪੋਸਟਮਾਰਟਮ ਕਰਵਾ ਕੇ ਤੇ ਜਿਹੜੀ ਹੈ ਇਹਨਾਂ ਦੀ ਅਗਲੀ ਜਿਹੜੀ ਹੈ ਕਾਸ ਆਫ ਡੈਥ ਤੇ ਅਗਲੀ ਕਾਰਵਾਈ ਜਿਹੜੀ ਉਹ ਕੰਮ ਕੀਤਾ ਜਾਏਗਾ ਇਹਦੇ ਵਿੱਚ ਜਿਹੜੀ ਹੈ ਪੁਲਿਸ ਜਿਹੜੀ ਹੈ ਉਹ ਹਰ ਲੈਵਲ ਦੇ ਉੱਤੇ ਜਿਹੜਾ ਸੋਰੀ ਕਮਿਸ਼ਨਰ ਸੋਰੀ ਜਲੰਧਰ ਜ਼ਿਲ੍ਹਾ ਰੂਰਲ ਦੇ ਵਿੱਚ ਹਰ ਲੈਵਲ ਦੇ ਉੱਤੇ ਜਿਹੜੀਆਂ ਅਸੀਂ ਨਸ਼ੇ ਦੇ ਖਿਲਾਫ ਤਸਕਰਾਂ ਦੇ ਖਿਲਾਫ ਕਾਨੂੰਨੀ ਕਾਰਵਾਈਆਂ ਕਰ ਰਹੇ ਹਾਂ ਇਸ ਤਰ੍ਹਾਂ ਤੁਸੀਂ ਥੋੜੇ ਦਿਨ ਪਹਿਲਾਂ ਸੁਣਿਆ ਹੋਣਾ ਕਿ 983 ਦੇ ਕਰੀਬ ਪਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਉਸ ਤੋਂ ਪਹਿਲਾਂ ਐਨਡੀਪੀਐਸ ਸੈਕਟਰ ਦਾ ਮੁਕਦਮਾ ਦਰਜ ਕੀਤੇ ਨੇ ਅਸੀਂ ਕਾਫੀ ਮਾਤਰਾ ਦੇ ਵਿੱਚ ਜਿਹੜੀ ਹੈ ਨਾਰਕੋਟਿਕ ਸਬਸਟੈਂਸਸ ਦੀ ਜਿਹੜੀ ਹੈ ਰਿਕਵਰੀਜ਼ ਕੀਤੀਆਂ ਨੇ ਤੇ ਇਲੈਕਸ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਲੋਕ ਇਸ ਫੰਦੇ ਦੇ ਵਿੱਚ ਸ਼ਾਮਿਲ ਨੇ ਔਰ ਜਿਨ੍ਹਾਂ ਦੇ ਖਿਲਾਫ ਪੁਰਾਣੇ ਮੁਕਦਮੇ ਦਰਜ ਹੈਗੇ ਨਹੀਂ ਔਰ ਉਹ ਬੇਲ ਦੇ ਉੱਤੇ ਹਨ ਉਹਨਾਂ ਦੇ ਖਿਲਾਫ ਜਿਹੜੇ ਆ ਕਰੀਬ-ਕਰੀਬ ਅਸੀਂ 16 ਜਿਹੜੇ ਲੋਕ ਨੇ ਜਿਨ੍ਹਾਂ ਦੇ ਖਿਲਾਫ ਅਸੀਂ ਅਪਰਾਧ ਰੋਕੂ ਕਾਰਵਾਈਆਂ ਉਹ ਅਮਲ ਵਿੱਚ ਲਿਆਂਦੀਆਂ ਤਾਂ ਇਸ ਕੇਸ ਦੇ ਵਿੱਚ ਵੀ ਅਸੀਂ ਜਿਹੜਾ ਹੈ ਮੁਕਦਮਾ ਦਰਜ ਕਰ ਰਹੇ ਹਾਂ ਤੇ ਇਹਦੇ ਵਿੱਚ ਗਹਿਰਾਈ ਨਾਲ ਦੀ ਬਿਲਕੁਲ ਸਾਇੰਟਿਫਿਕ ਤਰੀਕੇ ਦੇ ਨਾਲ ਦੀ ਇਨਵੈਸਟੀਗੇਸ਼ਨ ਕਰਕੇ ਤੇ ਜਿਹੜਾ ਜੇਕਰ ਜੋ ਵੀ ਇਹਦੇ ਵਿੱਚ ਰੁਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਸਿਰ ਇਹ ਕਿਹੜੀ ਜਗ੍ਹਾ ਜਿਹੜੀ ਹੋਰੀ ਹੈ ਤੇ ਕਿਹੜੀ ਜਗ੍ਹਾ ਮੇਰੀ ਬਰਾਬਰ ਹੋਣੀ ਹੈ ਇਹ ਕੇਂਦਰਾ ਚੋ ਵਾਲਾ ਪਿੰਡ ਹੈ ਜੀ ਕਿਤੇ ਉਦੇ ਤੋਂ ਜਦੋਂ ਪਿੰਡ ਦੇ ਵਿੱਚੋਂ ਬਾਹਰ ਨਿਕਲਦੇ ਆ ਸੱਜੇ ਲੈਫਟ ਸਾਈਡ ਦੇ ਉੱਤੇ ਇੱਕ ਧਾਰਮਿਕ ਸਥਾਨ ਹੈ ਪੀਰਾਂ ਦੀ ਜਗ੍ਹਾ ਹੈ ਉਸ ਸਥਾਨ ਦੇ ਨੇੜੇ ਇਹ ਵਾਕਿਆ ਹੋਇਆ ਸੀ ਕੁਝ ਪਤਾ ਲੱਗਾ ਵੀ ਇਹਦੇ ਨਾਲ ਹੋਰ ਵੀ ਦੇ ਸਾਥੀ ਸੀ ਇਹਦੇ ਨਾਲ ਇਹਦੇ ਇੱਕ ਦੋ ਸਾਥੀ ਹੋਰ ਵੀ ਹੈਗੇ ਨੇ ਉਹ ਇੱਕ ਸਾਹਿਲ ਸਿੱਧੂ ਹੈ ਸਮਾਫ ਰਾਜਪਾਲ ਤੇ ਇੱਕ ਆਕਾਸ਼ਦੀਪ ਹੈ son of william ਇਹਨਾਂ ਬਾਰੇ ਵੀ ਜਿਹੜਾ ਸਮੋਜੀ ਪ੍ਰੀਲੀਮਿਨਰੀ ਤੌਰ ਤੇ ਇਹਨਾਂ ਦੀ ਜਾਣਕਾਰੀ ਆਈ ਹੈ ਆਕਾਸ਼ਦੀਪਾਰੇ ਬਾਰੇ ਤਾਂ ਅਸੀਂ ਜਾ ਕੇ ਖੁਦ ਇਹਨੂੰ ਪਰਸਨਲੀ ਇਹਨਾਂ ਦੀ ਸਟੇਟਮੈਂਟਸ ਵਗੈਰਾ ਰਿਕਾਰਡ ਕਰਾਂਗੇ ਕਿ ਇਹਨਾਂ ਨੇ ਕਿੱਥੋਂ ਕੋਈ ਚੀਜ਼ ਖਰੀਦੀ ਹੈ ਜਾਂ ਕਿਸ ਤਰ੍ਹਾਂ ਜੋ ਵੀ ਹੈ ਉਕੇ ਜੀ ਉਹ ਹਸਪੀਟਲ ਦੇ ਰਿਪੋਰਟ ਨਹੀਂ ਕਿਉਂਕਿ ਡਾਕਟਰੋ ਸਾਹਿਬ ਕੋਲੋਂ ਪੁੱਛ ਕੇ ਹੀ ਡਾਕਟਰ ਸਾਹਿਬ ਕੋਲੋਂ ਆਗਿਆ ਲੈਣ ਤੋਂ ਬਾਅਦ ਹੀ ਅਸੀਂ ਉਹਦੀ ਸਟੇਟਮੈਂਟ ਲੈ ਕੇ ਰਿਪੋਰਟ ਦਾ ਸਰਵ ਇਹ ਉਹਦੇ ਨਾਲ ਹੀ ਸੀ ਉਸ ਦਾ ਮਨ ਦੀ ਹੋਸ਼ੀਆ ਦੇ ਰਹੀ ਹੈ ਇਹ ਚੀਜ਼ਾਂ ਦੇਖੋ ਬੇਤਰਮੁਜੇ ਅਜੇ ਐਸ ਸਟੇਜ ਤੇ ਇਟਸ ਇਟਸ ਅ ਵੈਰੀ ਪ੍ਰੀਲੀਮਿਨਰੀ ਸਟੇਜ ਤੋ ਲੈਟ ਅਸ ਇਨਵੈਸਟੀਗੇਟ ði ਮੈਟਰ ਡੀਪਲੀ ਅਸੀਂ ਇਹਨੂੰ ਜੋ ਵੀ ਇਹਦੇ ਵਿੱਚ ਸਹੀ ਬਣਦੀ ਕਰ ਰਹੀ ਹੈ ਕਾਨੂੰਨ ਅਨੁਸਾਰ ਜੋ ਕਾਰਵਾਈ ਬਣਦੀ ਹੈ ਉਸੀ ਹਰ ਹਾਲਤ ਵਿੱਚ ਜਿਹੜੀ ਆ ਉਹ ਕੀਤੀ ਜਾਏ ਸਰ ਇਹ ਇਹ ਦਾ ਦੱਸ ਸਕਦੇ ਸੀ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਜਿਹੜੇ ਨਾਮ ਜਿਹੜੇ ਸਾਡੇ ਨੇ ਜਿਹੜਾ ਇੱਕ ਸਾਥੀ ਮੈਂ ਤੁਹਾਨੂੰ ਦੱਸਿਆ ਹੀ ਹੈਗਾ ਰਾਜਕੁਮਾਰ ਉਰਫ ਰਾਜਾ ਜਿਹੜਾ ਜਿਹਦੀ ਡੈਥ ਹੋਈ ਹੈ ਦੂਸਰਾ ਮੁੰਡਾ ਸਾਹਿਲ ਸਿੱਧੂ ਹੈ ਇਹ ਪਿੰਡ ਜਲੂਵਾਲ ਦਾ ਤੇ ਇੱਕ ਲੜਤਾ ਹੈ ਜਿਹੜਾ ਆਕਾਸ਼ਦੀਪ ਇਹ ਬਹਿਰਾਮ ਸ਼੍ਰਿਸ਼ਟਾ ਸਾਡੇ ਭਗਪੁਰ ਥਾਣੇ ਦੇ ਪਿੰਡ ਨੇ ਇਹ ਉੱਥੇ ਦਾ ਹੈ ਸਾਹ ਕੋ ਚ ਇਹ ਜਾਣਕਾਰੀ ਮਿਲੀ ਹੈ ਕਿ ਇਹ ਨਾਲ ਘਰੋਂ ਹੁਣ ਲੈ ਕੇ ਗਿਆ ਵਾ ਜਾਂ ਇਹ ਆਪ ਦੇ ਮੈਂ ਤੁਹਾਨੂੰ ਹੀ ਦੱਸ ਸਕਦਾ ਕਿਉਂਕਿ ਤੁਹਾਨੂੰ ਨੇ ਹੀ ਗੱਲ ਕੀਤੀ ਹੈ ਕਿ ਅ ਅਜੇ ਇਹ ਦੋਨੋਂ ਮੁੰਡੇ ਐਡਮਿਟ ਨਹੀਂ ਸੋ ਵੀ ਆਰ ਗੋਇੰਗ देयर ਵੀ ਰਿਕਾਰਡ ਥੇ ਸਟੇਟਮੈਂਟਸ ਸਟੇਟਮੈਂਟਸ ਰਿਕਾਰਡ ਕਰਕੇ ਜੋ ਸਹੀ ਪਿਕਚਰ ਸਾਹਮਣੇ ਆਏਗੀ ਉਹਦੇ ਅਕੋਰਡਿੰਗਲੀ ਅੱਗੇ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਹੈ ਉਹ ਤੁਹਾਡੇ ਨਾਲ ਇਸ ਕਰਦੀ ਅਸੀਂ ਉਹ ਕਰਦੇ ਹਾਂ ਕਿ ਜੋ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰ ਰਹੀ ਹੈ ਜਿਸ ਵਿਅਕਤੀ ਨੇ ਵੀ ਕੋਈ ਗਲਤ ਕੰਮ ਕੀਤਾ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏ ਸਰ ਇਹ ਇੱਕ ਛੋਟਾ ਜਿਹਾ ਸਵਾਲ ਹੋਗਾ ਕੀ ਜਿੰਨਾ ਕੁ ਮਨਾ ਦੱਸ ਸਕਦੇ ਤੁਸੀਂ ਕਿ ਇਹ ਕੋਈ ਮੈਡੀਕਲ ਨਸ਼ਾ ਸੀ ਮੈਂ ਤੁਹਾਨੂੰ ਉਹ ਹੀ ਦੱਸ ਸਕਦਾ ਜੀ ਵੀ ਕਿਉਂਕਿ ਜਿਸ ਬੰਦੇ ਦੀ ਡੈਥ ਹੋਈ ਹੈ ਉਹਨੂੰ ਕੋਈ ਸਹੀ ਸਵਾਲ ਪੁੱਛ ਨਹੀਂ ਸਕਦੇ ਬਟ ਸਟਿਲ ਵੀ ਆਰ ਵਰਕਿੰਗ ਔਨ ਇਟ ਸਾ ਮੈਨੂੰ ਪਤਾ ਲੱਗਿਆ ਕੋਈ ਨਸ਼ੀਲੀ ਚੀਜ਼ ਹੈ ਸਬਸਟੈਂਸ ਹੈ ਕੋਈ ਨਸ਼ੀਲੀ ਚੀਜ਼ ਹੈ ਬਟ ਉਹ ਕਿਹੜੀ ਹੈ ਉਹ ਸਾਰੀਆਂ ਅਗਲੇ ਪ੍ਰੀਲੀਮਿਨਰੀ ਜਿਹੜੀ ਇਨਕੁਆਇਰੀ ਹੈ ਇਨਵੈਸਟੀਗੇਸ਼ਨ ਹੈਗੀ ਆ ਉਹਦੇ ਤੋਂ ਬਾਅਦ ਜਦੋਂ ਫਾਈਨਲ ਰਿਪੋਰਟ ਸਾਨੂੰ ਆਉਂਦੀ ਆਉਂਦੇ ਆਧਾਰ ਤੇ ਤੁਸੀਂ ਤੁਹਾਨੂੰ ਡਿਸਕਸ ਕਰਦੇ ਠੀਕ ਥੈਂਕ ਯੂ